Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅਸੀਂ ਖੜੇ ਆ ਜੀ ਅੱਡਾ ਜਾਗੋਵਾਲ 'ਚ, ਜਿੱਥੇ ਅੱਜ ਜਾਗੋਵਾਲ ਬੇਟ ਦੀ ਸੰਗਤ ਵੱਲੋਂ ਨਗਰ ਕੀਰਤਨ ਸਜਾਇਆ ਗਿਆ। ਇਸ ਮੌਕੇ ਤੇ ਸੁਰਜੀਤ ਸਿੰਘ ਦੇ ਪਰਿਵਾਰ ਵੱਲੋਂ ਜਿਹੜਾ ਉਹਨਾਂ ਦੀ ਸੇਵਾ ਵਾਸਤੇ ਲੰਗਰ ਲਗਾਇਆ ਗਿਆ ਔਰ ਸੇਵਾ ਦਾ ਅੱਖੀਂ ਡਿੱਠਾ ਹਾਲ ਜਿਹੜਾ ਉਹ ਤੁਹਾਨੂੰ ਦਿਖਾਉਂਦੇ ਆ। ਇਹ ਸੇਵਾ ਨੂੰ ਨਿਭਾ ਰਹੇ ਨੇ ਸੁਰਜੀਤ ਸਿੰਘ ਸ਼ੇਰਾ ਤੇ ਅਸ਼ੋਕ ਕੁਮਾਰ ਜੋਗੀ।
ਵਾਹਿਗੁਰੂ ਸਤਿਗੁਰੂ ਜੀਓ,
ਨਗਰ ਕੀਰਤਨ ਦਾ ਸਵਾਗਤ ਕਰਨਗੇ ਸਰੋਪੇ ਪਾ ਕੇ।
ਚੜ੍ਹਦੀ ਕਲਾ। ਸਤਿਗੁਰੂ ਬੱਚਿਆਂ ਨੂੰ ਸਤਿਗੁਰੂ ਪਾਤਸ਼ਾਹ ਕਿਰਤ ਕਮਾਈ ਚ ਵਾਧੇ ਕਰੋ, ਫੇਰ ਕਰੋ, ਆਪਣੇ ਚਰਨਾਂ ਨਾਲ ਜੋੜ ਕੇ ਰੱਖੋ ਬੱਚਿਆਂ ਨੂੰ ਤੰਦਰੁਸਤ।
ਸਭ ਤਿਖਾ ਬੁਝਾਈ। ਜਿਸ ਸਿਮਰਤ ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ।
ਵਾਹਿਗੁਰੂ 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 ਜੀ। ਵੱਡਾ ਸਵੀਟ ਹਾਊਸ ਵਾਲਾ ਸਤਿਗੁਰੂ ਜੀਓ, ਦੋ ਸੌ ਰੁਪਏ ਦੀ ਅਰਦਾਸ ਕਰਵਾਈ ਜਾਂਦੀ। ਸਤਿਗੁਰੂ ਜੀ ਕਿਰਪਾ ਕੀਤੀ ਬਣਾਉਣਾ, ਸੱਚੇ ਪਾਤਸ਼ਾਹ ਨੇ ਦੀ ਕਿਰਤ ਕਮਾਈ ਚ ਹੋਰ ਵਾਧੇ ਕਰਨੇ, ਬਰਕਤਾਂ ਕਰਨੀਆਂ, ਸੇਵਾ ਸਫਲਾ ਕਰਨਾ, ਪਰਿਵਾਰ ਤੰਦਰੁਸਤੀ ਚੜ੍ਹਦੀ ਕਲਾ ਦੀ ਅਰਦਾਸ, ਕਿਰਤ ਕਮਾਈ ਚ ਵਾਧੇ ਦੀ ਅਰਦਾਸ। ਸਤਿਗੁਰੂ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਸਿਮਰਤ ਸੁਖ ਪਾਈਐ,
ਪੰਜ ਪਿਆਰੇ।
ਸਭ ਤਿਖਾ ਬੁਝਾਈ। ਜਿਸ ਸਿਮਰਤ ਸੁਖ ਪਾਈਐ,
ਓਏ ਅੱਗੇ ਆ ਲਾ ਤੂੰ ਅੱਗੇ।
ਮਿਲ ਪੀਵੋ ਪਾ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਭਾਈ ਅੰਮ੍ਰਿਤ
ਨਾਮ ਨਿਧਾਨ ਮਿਲ ਪੀਵੋ ਭਾਈ।
ਸ਼ੇਰਾ।
ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਭਾਈ ਅੰਮ੍ਰਿਤ।
ਵਾਹਿਗੁਰੂ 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 ਜੀ। ਸਤਿਗੁਰੂ ਜੀ, ਹੋਰ ਬਾਕੀ ਸੇਵਾ।
ਹਾਂ, ਠੀਕ ਹੈ।
ਅਜੀਤ ਸਿੰਘ ਤੇ ਜੋਗੀ ਪਰਿਵਾਰ ਦੀ ਤਰਫੋਂ ਸੱਚੇ ਪਾਤਸ਼ਾਹ ਸਾਂਝਾ ਲੰਗਰ ਚਲਾਇਆ ਜਾ ਰਿਹਾ ਸਤਿਗੁਰੂ ਜੀਓ। ਰਾਜੂ ਦੀ ਤਰਫੋਂ ਸਾਂਝਾ ਲੰਗਰ ਦੀ ਸੇਵਾ ਕਰਵਾਈ ਜਾ ਰਹੀ ਸਤਿਗੁਰੂ ਜੀਓ। ਕਿਰਪਾ ਦ੍ਰਿਸ਼ਟੀ ਕਰਨਾ, ਦਾਬ ਕੇ ਲੰਗਰ ਪ੍ਰਵਾਨ ਕਰੋ ਸਤਿਗੁਰੂ ਜੀ, ਮਿਹਰਾਂ ਕਰੋ, ਕਿਰਪਾ ਕਰੋ। ਇਸੇ ਤਰ੍ਹਾਂ ਸਤਿਗੁਰੂ ਜੀ ਇਹਨਾਂ ਦੀ ਕਿਰਤ ਕਮਾਈ ਵਿੱਚ ਵਾਧੇ ਪਾਉਣੇ, ਬਖਸ਼ਿਸ਼ਾਂ ਕਰਨੀਆਂ ਸਤਿਗੁਰੂ ਜੀ, ਹੋਰ ਵੀ ਇਹਨਾਂ ਨੂੰ ਉੱਦਮ ਦੇਣਾ, ਬੱਚਿਆਂ ਤੇ ਪਰਿਵਾਰ ਦੀ ਤੰਦਰੁਸਤੀ, ਸੇਵਾ ਦਾ ਫਲ ਸਤਿਗੁਰੂ ਜੀ ਪਰਿਵਾਰਾਂ ਨੂੰ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪੰਜ ਸੌ ਰੁਪਏ ਦੀ ਸਤਿਗੁਰੂ ਜੀ ਦੋਨਾਂ ਪਰਿਵਾਰਾਂ ਦੀ ਤਰਫੋਂ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ। ਸਤਿਗੁਰੂ ਜਿਨ੍ਹਾਂ ਕਮਾਈਆਂ ਤੇ ਸੇਵਾ ਸਤਿਗੁਰੂ ਜੀ ਕਮਾਈਆਂ ਸਫਲਾ ਕਰਨਾ, ਜਿਵੇਂ ਪੱਕਿਆ ਕਰੋ ਸਤਿਗੁਰੂ ਜੀ, ਪ੍ਰਵਾਨ ਕਰੋ ਪਰਿਵਾਰ ਤੇ ਚੜ੍ਹਦੀ ਕਲਾ ਪਰਿਵਾਰ ਸੁੱਖ ਸ਼ਾਂਤੀ।
ਇਹ ਨੇ ਜਸਬੀਰ ਸਿੰਘ ਜੀ ਪਿੰਡ ਜਾਗੋਵਾਲ ਬੇਟ ਤੋਂ। ਆਓ ਉਹਨਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਬੀਰ ਸਿੰਘ ਜੀ, ਕੋਈ ਨਗਰ ਕੀਰਤਨ ਬਾਰੇ ਥੋੜਾ ਜਿਹਾ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਨਗਰ ਕੀਰਤਨ ਸੰਗਤ ਦੇ ਸਹਿਯੋਗ ਨਾਲ ਹਰ ਸਾਲ ਕੱਢਿਆ ਜਾਂਦਾ ਹੈ। ਸੇਵਾਦਾਰ ਬਹੁਤ ਹੀ ਵਧੀਆ ਤਰੀਕੇ ਨਾਲ ਸੇਵਾ ਨਿਭਾਉਂਦੇ ਆ। ਸੰਗਤਾਂ ਦੇ ਸਹਿਯੋਗ ਨਾਲ ਇਹ ਵੱਧਦਾ ਫੁੱਲਦਾ ਰਹੇਗਾ, ਚੱਲਦਾ ਰਹੇਗਾ ਨਗਰ ਕੀਰਤਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸਨ ਜਿਨ੍ਹਾਂ ਨੇ ਬਹੁਤ ਵਧੀਆ ਚਾਨਣਾ ਪਾਇਆ। ਧੰਨਵਾਦ।
ਚੱਲ ਰਹੀ ਹੈ, ਜਿਹੜੀ ਕਿਸੇ ਦੀ ਇੱਛਾ ਹੈ ਤੇ ਉਹ ਪਰਿਵਾਰ ਵਾਲਾ ਸੱਚੇ ਪਾਤਸ਼ਾਹ ਕਹਿਣਾ ਇੱਥੇ ਅਜੀਤ ਸਿੰਘ ਔਰ ਸਾਰਿਆਂ ਦੇ ਸਾਂਝੇ ਪਰਿਵਾਰਾਂ ਦੀ ਤਰਫੋਂ ਲੰਗਰ ਦੀ ਸੇਵਾ
ਸੁਰਜੀਤ ਸਿੰਘ ਦੇ ਪਰਿਵਾਰ ਵੱਲੋਂ ਲੰਗਰ ਲਗਾਇਆ ਗਿਆ, ਲੋਕ ਲੰਗਰ ਛਕਦੇ ਹੋਏ।
ਵਾਹਿਗੁਰੂ ਜੀ ਕਾ ਖਾਲਸਾ।
ਥੋੜੇ ਅੱਗੇ ਕਰ ਲਓ।
ਅਗਲੇ ਬੈੱਡ ਤੇ ਭਾਵਾਂ।
ਹੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।
ਉਹ ਅੱਗੇ ਭਾਲਦੀ ਦੁਕਾਨਾਂ ਦੇ।